ਕੀ ਜਾਨੀਰ ਲੱਗਦਾ ਕਿ ਚੈਨਲ ਹੈ ਵੀ ਨਹੀਂ ਇੱਕ ਤਾਂ ਹੋਵੇ ਤੇ ਚਲੋ ਸਾਡੀ ਕੋਈ ਜਿਹੀ ਚੈਨਲ ਨਹੀਂ ਹੋਣੀ ਅੱਛੀ ਜਿਹੀ ਬੋਲ ਲੈਣਾ ਲਾੜੋ ਦੇ ਨਹੀਂ ਪਾਣੀ ਖਾਲੇ ਸਾਹਮਣੇ ਰੋਤੇ ਰਹੇਗੇ ਲੱਗਣਾ ਪਊਗਾ ਯਾਰ ਕੀ ਨੰਮਟੀ ਨਿਰਮਲਾ ਬੇਬੀ ਕੀ ਗੱਲ ਹੈ ਜਿਹੜੇ ਬੇਟੇ ਨਾਲ ਦੇਖ ਰਹੀ ਹੈ ਕਿਵੇਂ ਹੁੰਦਾ ਨਾ ਸੇਤੋਂ ਤੇ ਤਾਂ ਘਰ ਤੋਂ ਤਾਂ ਦਵਾਈ ਦੁਵਾਨ ਲੈਣ ਗਿਆ ਹੈਗਾ ਉਹ ਉਹ ਮੁੰਡਾ ਸੀਗਾ ਜਿਹੜਾ ਆਇਆ ਸੀਗਾ ਮੋਹਨ ਲੈ ਗਿਆ ਉਰੇ ਤੇ ਉਹਨੂੰ ਮੋਟਰਸਾਈਕਲ ਤੇ ਗਏ ਆ ਦੋਨੇ ਜਣੇ ਉਸ ਤੋਂ ਬਾਅਦ ਇਹ ਘਰ ਨਹੀਂ ਆਏ ਦੋਨੇ ਅਸੀਂ ਸਾਰੀ ਰਾਤ ਇਹਨਾਂ ਨੂੰ ਫੋਨ ਕਰੀ ਗਏ ਵੀ ਕਿੱਥੇ ਹੋ ਦੋਨਾਂ ਨੇ ਕਿਸੇ ਨੇ ਨਹੀਂ ਫੋਨ ਚੱਕਿਆ ਸਾਡਾ ਪਹਿਲੇ ਤਾਂ ਉਹ ਘਰ ਛੱਡ ਕੇ ਜਾਂਦਾ ਸੀ ਜਾਂ ਪਾਣੀ ਪੀਂਦੇ ਹੁੰਦੇ ਸੀ ਹਾਂਜੀ ਕਿਹਦੇ ਵੀ ਗੱਲ ਤੋਂ ਲੋਕਾਂ ਨੂੰ ਪਤਾ ਚੱਲਿਆ ਸਾਨੂੰ ਸਵੇਰੇ پتہ ਲੱਗਿਆ ਕਿ ਮੈਂ ਡਿੱਗਿਆ ਹੋਇਆ ਸੀ ਕਿ ਮਾਰਡਰ ਹੋਇਆ ਹੈ ਇਹ ਤਾਂ ਜੀ ਉੱਥੇ ਪਿਆ ਸੀਗਾ ਦਾਦੀ ਉਰਾਂ ਗਈ ਸੀ ਇਹਨਾਂ ਨੇ ਦੇਖਿਆ ਮੈਂ ਨਹੀਂ ਗਈ ਮਾਰ ਕੇ ਸੁੱਟਿਆ ਦਾਦੀ ਗਈ ਹੋਈ ਸੀ ਉਹ ਦੇਖਿਆ ਸੀ ਇਹ ਜਿਸ ਲੜਾਈ ਵਗੈਰਾ ਸੀ ਜੀ ਨਹੀਂ ਲੜਾਈ ਤਾਂ ਉਹਦੀ ਕਿਸੇ ਨਾਲ ਨਹੀਂ ਸੀ ਲੜਾਈ ਦਾ ਕਿਸੇ ਨਾਲ ਨਹੀਂ ਸੀ ਉਹਦੀ ਕੋਈ ਗਲਗੜਟ ਵੀ ਨਹੀਂ ਸੀ ਕੋਈ ਐ ਜੀ ਉਹ ਖੜੇ ਬੈ ਉਹਦੇ ਕਿਸੇ ਨੂੰ ਬੋਲਦਾ ਵੀ ਨਹੀਂ ਸੀ ਫਿਰ ਉਹ ਜੀ ਕੈਟ ਕਰਦਾ ਚੰਡੀਗੜ੍ਹ ਕੀ ਕਰਨਾ ਲੋਕੀ ਕਹਿੰਨਾ ਹਾਂਜੀ ਪ੍ਰਸ਼ਾਸਨ ਨੂੰ ਕੀ ਕਰਨਾ ਚਾਹੁੰਦੇ ਹੋ ਮੰਗ ਜੰਦੀ ਮੰਗ ਤਾਂ ਸਹੀ ਇਹੀ ਚਾਹੁੰਦੇ ਆ ਵੀ ਜਿਸ ਤਰ੍ਹਾਂ ਸਾਡੇ ਬੇਟੇ ਨਾਲ ਹੋਇਆ ਸਾਨੂੰ ਵੀ ਇਨਸਾਫ ਚਾਹੀਦਾ ਅਸੀਂ ਸਰਸੇ ਕੂਨ ਨਿਕਲ ਰਹਾ ਸੀ ਮੋਸੇ ਕੂਨ ਨਿਕਲ ਰਹਾ ਸੀ ਅਤੇ ਸਾਰੇ ਨਿਸ਼ਾਨ ਪੈ ਸੀ ਉਸਕੇ ਕਾਲੇ ਕਾਲੇ ਨਿਸ਼ਾਨ ਪੈ ਗਏ ਸੀ ਉਸਕੇ ਨੀਲਾ ਸੀ ਨੀਲੇ ਨੀਲੇ ਹੋ ਗਏ ਸੀ ਤੋ ਉਹ ਕਿਆ ਕਮ ਹੈ ਹਾਂ ਉਸ ਮੇ ਜਾਣ ਜੂ ਨਹੀਂ ਸੀ ਕਿੱਡੀ ਜਗ੍ਹਾ ਮਿਲਿਆ ਉਹ ਮਿਲਦੀ ਕਿੱਡੀ ਜਗ੍ਹਾ ਪੈਸੇ ਗਏ ਅ ਪੁਰਾਣਾ ਠੇਕਾ ਛੋੜ ਕੇ ਆਏ ਸਿੱਧੇ ਹੀ ਪਰਸ ਚੁੰਗੀ ਕੇ ਜਿਹੜੇ ਸੜਕ ਜਾਵੇ ਦੋ ਚਾਰ ਘਰ ਛੋੜ ਕੇ ਕੈਮਰੇ ਵੀ ਲੱਗੇ ਹੋਈਆਂ ਉੱਥੇ ਦੋ ਸ਼ੱਕ ਹੈ ਕਿਸੇ ਦਾ ਅਪੀ ਇਧਰ ਪਲੇਟ ਹੈ ਇਧਰ ਨਾ ਸ਼ੱਕ ਨਹੀਂ ਲੱਗਦਾ ਕਿਸੇ ਦੇ ਲਾਲ ਗਿਆ ਸੀ ਉਹ ਕੁਛ ਕੰਨ ਨਹੀਂ ਨਾ ਲਗਿਆ ਉਸੇ ਤੋਂ ਉੱਥੇ ਹੀ ਮੈਨੇ ਪਰਵਾ ਦਿਆ ਮੈਨੇ ਇਹਦੇ ਨਾਲ ਗਿਆ ਸੀ ਉੱਥੇ ਕਹਿੰਦੀ ਹਾਂ ਇਸਕੇ ਨਾਲ ਲਿਆ ਸੀ ਹੁਣ ਜੋ ਕਾਰਵਾਈ ਕਰਨੇ ਉਹ ਦੱਸੂਗਾ ਜੋ ਦੱਸੂਗਾ ਅੱਗੇ ਤਾਂ ਉਹ ਚ ਲੈ ਕੇ ਜਾਂਦਾ ਸੀ ਨਾਲ ਨਾ ਹੀ ਤੇ ਘਰੇ ਛੱਡ ਕੇ ਜਾਂਦਾ ਸੀਗਾ ਇਹ ਪਹਿਲੀ ਵਾਰ ਹੋਇਆ ਕਿ ਉਹ ਰਸਤੇ ਦੇ ਵਿੱਚ ਆਇਆ ਤੇ ਮੋੜ ਤੋਂ ਹੀ ਛੱਡ ਕੇ ਚਲਾ ਗਿਆ ਪਹਿਲਾਂ ਉਹ ਹਮੇਸ਼ਾ ਘਰੇ ਆ ਕੇ ਰੋਟੀ ਪਾਣੀ ਖਾ ਕੇ ਫਿਰ ਜਾਂਦਾ ਸੀ ਉਹ ਤਾਂ ਕੱਡੇ-ਕੱਡੇ ਬਾਹਰ ਨਹੀਂ ਜਾਂਦਾ ਸੀਗਾ ਉਹ ਤਾਂ ਹੁਣ ਪਹਿਲੀ ਵਾਰ ਹੋਇਆ ਕਿ ਉਹ ਕਹਿੰਦਾ ਵੀ ਮੋੜ ਦਾ ਛੱਡ ਗਿਆ ਫਿਰ ਫੋਨ ਕਿਉਂ ਨਹੀਂ ਚੱਕਿਆ ਫੋਨ ਤਾਂ ਬੰਦੇ ਨੂੰ ਚੱਕਣਾ ਚਾਹੀਦਾ ਨਾ ਜੇ ਫੋਨ ਕਰ ਰਹੇ ਆ ساری ਰਾਤ ਵੀ ਮੁੰਡਾ ਤੂੰ ਕਿੱਥੇ ਛੱਡਾ ਕਿਤੇ ਨਹੀਂ ਫੋਨ ਨਹੀਂ ਚੱਕਿਆ ਹੈਗਾ ਸਵੇਰੇ ਸਿੱਧਾ ਉੱਥੇ ਵਰਦਾਤ ਵਾਲੀ ਥਾਂ ਤੇ ਪਹੁੰਚ ਜਾਓ ਠੀਕ ਹੈ ਨਾ ਇਹਦਾ ਪ੍ਰਸ਼ਾਸਨ ਨੂੰ ਠੀਕ ਹੈ ਪ੍ਰਸ਼ਾਸਨ ਤਾਂ ਅਸੀਂ ਇਹੀ ਕਹਿੰਦੇ ਆ ਸੰਤੋਖ ਇਨਸਾਫ ਚਾਹੀਦਾਗਾ ਹਲੇ ਸਾਡੇ ਮੁੰਡੇ ਦਾ ਹਜੇ ਵਿਆਹ ਹੋਇਆ ਸੀਗਾ 5 ਮਹੀਨੇ ਹੋਏ ਨੇ ਪਰ ਤੁਹਾਨੂੰ ਕੁਝ ਦੇਖਿਆ ਵੀ ਨਹੀਂ ਹੈਗਾ ਅੱਜ 3 ਮਹੀਨੇ ਹੋਇਆ ਪੁੱਤ 3 ਮਹੀਨੇ ਹੋਏ ਨੇ ਜੀ ਸਾਰੇ ਕਿਹਨੋਂ ਕਿਹਨੋਂ ਮੇਰਾ ਹੀ ਨਿਰੰਜ ਨਿਰੰਜ ਕੁਮਾਰ ਕੌਲੀ ਦਫ਼ਤਰ ਕਿੱਲੀ ਹੋਈਏ ਕਿਵੇਂ ਬੰਦਾ ਹੈ ਕਰ ਤੋਂ ਸਾਮ ਨੂੰ ਨਿਕਲੇ ਸਵੇਰੇ 6 ਵਜੇ ਸਾਨੂੰ ਪਤਾ ਲੱਗਿਆ ਜੀ ਕਿ ਉੱਥੇ ਤੁਹਾਡਾ ਮੁੰਡਾ ਪਿਆ ਹੋਇਆ ਜਾ ਕੇ ਦੇਖਿਆ ਉਹ ਸਿਰ ਤੇ ਸੱਟ ਲੱਗੀ ਹੋਈ ਈ ਆ ਤੇ ਗਲਾ ਰੇਖਾ ਹੋਇਆ ਧਿਆਨ ਤੋਂ ਇਹ ਬੇ ਮੈਨੂੰ ਬੜਰੇ ਲੱਗ ਰਹੀ 3-4 ਜਣੇ ਪਏ ਹੋਣ ਪਹਿਲਾਂ ਕਿਦਾਂ ਲੜਾਈ ਵਗੈਰਾ ਹੋਈ ਹੋਵੇ ਨਹੀਂ ਜੀ ਕਿਸੇ ਨਾਮ ਦੀ ਕਦੇ ਨਹੀਂ ਲੜਦਾ ਤੂੰ ਮੁੰਡਾ ਬੋਗਾ ਕਿਹੜੀ ਦਾ ਪੈਸੇ ਆ ਨੰਦਰਨਗਰ ਵੀ ਟੇਕਰ ਸਾਹਮਣੇ ਰੀਅਲ ਰੋਡ ਤ੍ਰਿਪੜੀ ਪੰਦਾ ਜੀ ਹਾਂਜੀ ਕੋਮਲਾ ਉਹਨੇ ਦੇਖੋ ਯਕੀ ਮੇਕੀ ਲਾੜੀ ਛੋਟਾ ਮੇਰਾ ਭਾਈ ਲੱਗਦਾ ਸੀ ਉਹ ਤੇ ਸਾਨੂੰ ਨਹੀਂ ਪਤਾ ਵੀ ਹਾਂ ਉਹਦੇ ਨਾਲ ਹੋਇਆ ਕੀ ਹੈ ਕੀ ਨਹੀਂ ਹੋਇਆ ਉਹ ਤਾਂ ਕਰੋ ਇਹ ਕਹਿ ਕੇ ਗਿਆ ਸੀ ਵੀ ਮੈਂ ਬਿਮਾਰ ਆ ਉਹ ਬਿਮਾਰ ਸੀਗਾ ਦਵਾਈ ਲੈਣ ਲਈ ਗਿਆ ਸੀਗਾ ਕੱਕਮ ਛੇ ਵਜੇ ਦਾ ਨਿਕਲਾ ਹੋਇਆ ਸੀ ਆਪਣੇ ਦੋਸਤ ਨਾਲ ਦਵਾਈ ਲੈਣ ਲਈ ਤਵੇ ਦਾ ਜਿਹੜੂ ਫੋਨ ਸਾਰੀ ਰਾਤ ਫੋਨ ਕਰੀ ਗਏ ਵੀ ਹਾਉ ਆਇਆ ਨਹੀਂ ਨਾ ਉਹਨੇ ਫੋਨ ਚੱਕਿਆ ਨਾ ਉਹਦੇ ਦੋਸਤ ਨੇ ਫੋਨ ਚੱਕਿਆ ਸਾਰੀ ਰਾਤ ਫੋਨ ਕਰੀ ਗਏ ਸਾਨੂੰ ਐਵੇਂ ਲੱਗਿਆ ਵੀ ਉਹ ਕਿਤੇ ਚਲਾ ਗਿਆ ਉਹਨੇ ਘੁੰਮਣ ਫਿਰਨ ਦੂਜੇ ਮੁੰਡਿਆਂ ਨਾਲ ਚਲਾ ਗਿਆ ਉਹਨੇ ਕਿਤੇ ਪਰ ਤਾਵੇ ਉਹਨੇ ਫੋਨ ਨਹੀਂ ਚੱਕਿਆ ਦੋਨਾਂ ਜਣਿਆਂ ਨੇ ਨਾ ਉਹਨੇ ਚੱਕਿਆ ਨਾ ਉਹ ਤੇ ਦੋਸਤ ਨੇ ਫੋਨ ਚੱਕਿਆ ਫਿਰ ਸਾਨੂੰ ਸਵੇਰੇ ਪਤਾ ਲੱਗਿਆ ਸਾਡੇ ਘਰਤ ਦੀ ਗੱਲ ਹੈ ਜਦ ਦੋ ਜਣੇ ਆਏ ਸੀਗੇ ਉਹ ਕਹਿੰਦੇ ਵੀ ਤੁਹਾਡਾ ਮੁੰਡਾ ਉੱਥੇ ਆ ਗिरा ਹੋਇਆ ਵੀ ਐਕਸੀਡੈਂਟ ਹੋਇਆ ਸ਼ਾਇਦ ਉਹਦਾ ਵੀ ਫਿਰ ਦੋਸੀ ਉੱਥੇ ਜਾਏ ਤਾਂ ਫਿਰ ਸਾਨੂੰ ਉਹਦੋਂ ਦੇਖਿਆ ਵੀ ਉਹਦਾ ਐਕਸੀਡੈਂਟ ਨਹੀਂ ਉਹਦਾ ਮਰਡਰ ਹੋਇਆ ਸੀ ਗਲੇ ਤੇ ਕੱਟ ਵਗੈਰਾ ਸੀਗੇ ਨਿਸ਼ਾਨ ਸੀ ਪੂਰਾ ਨੀਲਾ ਹੋਇਆ ਤੇ ਅੱਕੜਿਆ ਹੋਇਆ ਸੀ ਸ਼ਾਇਦ ਰਾਤ ਦੀ ਹੋਈ ਹੋਵੇ ਤੋ ਵੀ ਤੀਨ ਹੋਇਆ ਰਾਤ ਦਾ ਹੋਇਆ ਹਾਂਜੀ ਚਾਕੂ ਦੇ ਨਿਸ਼ਾਨ ਸੀਗੇ ਗਲਾ ਦੱਬਿਆ ਹੋਇਆ ਸੀ ਨੀਲ ਪਏ ਹੋਏ ਸੀ ਹੱਥ ਦੇ ਨਿਸ਼ਾਨ ਸੀ ਗਲੇ ਤੇ ਹਾਂਜੀ ਹਾਂਜੀ 3 ਮਹੀਨੇ ਪਹਿਲਾਂ ਹੀ ਹੋਇਆ ਅਪਰਾਲ ਨੂੰ 14 ਅਪਰਲ ਨੂੰ ਗਿਆ ਸੀਗਾ ਉਹਦਾ ਜਿਹੜਾ ਮੁੰਡਾ ਨਾਲ ਲੇ ਕੇ ਗਿਆ ਸੀ ਉਹਰੇ ਆ ਉਹ ਸਵੇਰੇ ਆਇਆ ਉੱਥੇ ਪਹੁੰਚਿਆ ਉਹ ਤੇ ਅਸਾਂ ਨੇ ਉਹ ਤੋਂ ਪੁੱਛਿਆ ਵੀ ਹਾਂ ਉਹ ਕਿ ਅਭੀ ਉਹਨੇ ਕਿੱਥੇ ਛੱਡਿਆ ਸੀਗਾ ਉਹਨੂੰ ਕਾਕੂ ਨੂੰ ਕੱਟੋ ਕਹਿੰਦਾ ਵੀ ਮੈਨੂੰ ਸਾਢੇ 7 ਸਾਢੇ 7 ਪੌਣੇ 7 ਛੱਡ ਗਿਆ ਸੀ ਸ਼ਾਮ ਨੂੰ ਪੌਣੇ 9 ਨੰਬਰ ਗਲੀ ਦੇ ਮੋੜ ਤੇ ਵੀ ਘਰੇ ਨਹੀਂ ਛੱਡਣਾ ਆ ਫਿਰ ਉਹਨੂੰ ਪੁੱਛਿਆ ਵੀ ਵੀ ਘਰੇ ਕਿਉਂ ਨਹੀਂ ਛੱਡਣਾ ਆ ਪਰ ਉਹ ਕਹਿੰਦਾ ਵੀ ਮੈਂ ਮੋੜ ਤੇ ਛੱਡ ਕੇ ਚਲਾ ਗਿਆ ਸੀ ਕੀ ਗੱਲਾਂ ਚੱਲਦੇ ਆ ਪ੍ਰਸ਼ਾਸਨ ਨਾਲ ਕੀ ਗੱਲਾਂ ਚੱਲਦੀਆਂ ਸਾਨੂੰ ਤੇ ਹੀ ਐ ਵੀ ਲੈ ਕੇ ਤਾਂ ਉਹੀ ਗਿਆ ਤੀਗਾ ਸਾਨੂੰ ਇਹ ਆ ਵੀ ਜੋ ਵੀ ਹੋਇਆ ਜਿਵੇਂ ਵੀ ਹੋਇਆ ਸੱਤ ਮੇਰੇ ਭਰਾ ਨਾਲ ਵੀ ਜਿਹੜੇ ਨੇ ਵੀ ਇਹ ਸੀਨ ਕਰਿਆ ਮਰਡਰ ਕਰਿਆ ਜਾਂ ਕੁਝ ਵੀ ਕਰਿਆ ਵੀ ਉਹਨਾਂ ਨੂੰ ਫੜਾਇਆ ਜਾਵੇ ਪਤਾ ਲੱਗੇ ਵੀ ਹਾਂ ਕਿਹਨੇ ਕਰਿਆ ਕਿਹਨੇ ਨਹੀਂ ਕਰਿਆ ਸਰ ਸਵੇਰੇ ਸਤਿ ਸਵੇਰੇ ਕਰੀਬ ਹੀ ਕਿ ਡੈੱਡ ਬੋਡੀ ਮਿਲੀ ਸੀ ਜੀ ਨਾਮ ਕੀ ਸੀ ਤੇ ਮਾਮਲਾ ਕੀ ਸੀ ਇਹ ਰੋਹਿਤ ਨਾਮ ਦਾ ਵਿਅਕਤੀ ਸੀਗਾ ਜਿਹਦੀ ਸਵੇਰੇ ਡੈੱਡ ਬੋਡੀ ਮਿਲੀ ਇਹ ਸਾਨੂੰ ਇਨਫੋਰਮੇਸ਼ਨ ਕਰੀਬ 7:30 ਦੇ ਕਰੀਬ ਇਨਫੋਰਮੇਸ਼ਨ ਆਈ ਸੀਗੀ ਵੀ ਦਸ਼ਮੇਸ਼ नगर ਦੇ ਵਿੱਚ ਇੱਕ ਡੈੱਡ ਬੋਡੀ ਪਈ ਆ ਤੇ ਉਸ ਤੋਂ ਬਾਅਦ ਉਹਦੀ ਪਛਾਣ ਕੀਤੀ ਗਈ ਤਾਂ ਰੋਹਿਤ ਨਾਮ ਦਾ ਵਿਅਕਤੀ ਆ ਰੋਹਿਤ son of ਨਰੇਸ਼ ਕੁਮਾਰ ਤੇ ਇਸ ਮੈਟਰ ਦੇ ਵਿੱਚ ਸਾਡੇ ਵੱਲੋਂ ਪ੍ਰੋਂਪਟਲੀ ਐਕਸ਼ਨ ਲੈਂਦੇ ਹੋਏ ਪ੍ਰੋਪਰ ਤਫ਼ਤੀਸ਼ ਕੀਤੀ ਗਈ ਜਿਸ ਤੋਂ ਇਹ ਮਾਮਲਾ ਪਾਇਆ ਗਿਆ ਕਿ ਇਹਦੇ ਦੋ ਦੋਸਤ ਸੀਗੇ ਇੱਕ ਦਾ ਨਾਮ ਹੈਗਾ ਜੀ ਪ੍ਰਭਜੋਤ ਕਾਕਾ ਤੇ ਦੂਸਰਾ ਇਹਦਾ ਫਰੈਂਡ ਆ ਜਿਹੜਾ ਇਹਨੂੰ ਨਾਲ ਲੈ ਕੇ ਗਿਆ ਸੀਗਾ ਤੇ ਇਹਨਾਂ ਦੋਨਾਂ ਦੇ ਖਿਲਾਫ ਮੁਕੱਦਮਾ ਨੰਬਰ 180 ਅੰਡਰ ਸੈਕਸ਼ਨ 105 ਬੀ ਐਨ ਐਸ ਤੇ 3 ਬੀ ਐਨ ਐਸ ਦੇ ਤਹਿਤ ਐ ਫਾਈਲ ਦਰਜ ਕਰ ਦਿੱਤੀ ਜੀ ਸਰ ਕਾਰਨ ਕੀ ਸੀ ਲੜਾਈ ਇਹਨਾਂ ਦੀ ਇਸ ਇਸ ਮੁਗ ਜੇ ਜੈ ਡੈਥ ਹੋਇਆ ਕਾਰਨ ਦੀ ਚੀਜ਼ ਨੂੰ ਮਾਰਨ ਦਾ ਜਾਂ ਕੀ ਇਹ ਨਿਕਟ ਹੈ ਇਹ ਜਿਹੜਾ ਡਿਸੀਜ਼ ਦਾ ਜੀ ਰੋਹਿਤ ਇਹ ਕੱਲ ਹੀ ਚੰਡੀਗੜ੍ਹ ਤੋਂ ਆਇਆ ਸੀ ਉੱਥੇ ਐਜ਼ ਅ ਕੇਅਰ ਟੇਕਰ ਕੰਮ ਕਰਦਾ ਇਹ ਕੱਲ ਹੀ ਆਪਣੇ ਘਰੇ ਆਇਆ ਸੀ ਅਕਸਰ ਜਦੋਂ ਵੀ ਇਹ ਆਉਂਦਾ ਸੀਗਾ ਚੰਡੀਗੜ੍ਹ ਤੋਂ ਤਾਂ ਆਪਣੇ ਦੋਹਾਂ ਦੋਸਤਾਂ ਨਾਲ ਹੀ ਬਾਹਰ ਕਿਤੇ ਜਾਂਦਾ ਸੀ ਕੱਲ ਇਹਦਾ ਜਿਹੜਾ ਇੱਕ ਫਰੈਂਡ ਹੈ ਜੀ ਉਹ ਇਹਨੂੰ ਮੋਟਰਸਾਈਕਲ ਤੇ ਇਹਨੂੰ ਆਪਣਾ ਘਰੋਂ ਲੱਕੀ ਮੋਹਨ ਮੋਹਨ ਨਾਮ ਦਾ ਜਿਹੜਾ ਦਾ ਦੋਸਤ ਹੈ ਇਹਨੂੰ ਨਾਲ ਲੈ ਗਿਆ ਉਦੋਂ ਬਾਅਦ ਇਹ ਘਰੇ ਗਏ ਪ੍ਰਭਜੋਤ ਕਾਕੇ ਦੇ ਜੀ ਹਨਾ ਉੱਥੇ ਬਹਿ ਕੇ ਕੀ ਗੱਲ ਹੋਈ ਹੈ ਉਹ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ ਜਿਹੜੇ ਦੋਨੇ ਅਕਿਊਜ਼ ਨੇ ਅਸੀਂ ਉਹਨਾਂ ਨੂੰ ਅਰੈਸਟ ਕਰ ਲਿਆ ਤੇ ਉਹ ਪ੍ਰੋਪਰ ਪਾਰਟ ਆਫ ਇਨਵੈਸਟੀਗੇਸ਼ਨ ਆ ਕੀ ਕਾਰਨ ਆ ਕਿਉਂ ਇਹਨਾਂ ਨੇ ਜ਼ਹਿਰੀਲੀ ਚੀਜ਼ ਦਿੱਤੀ ਉਹ ਅਸੀਂ ਤੁਹਾਨੂੰ ਅੱਗੇ ਸਾਰਾ ਕਲੀਅਰ ਕਰ ਦਵਾਂਗੇ ਸਰ ਕਿ ਕਿਦਾਂ ਦੇਖੋ ਚੰਦ ਘੰਟਿਆਂ ਵੀ ਜਿਹੜੇ ਦੋਸ਼ੀ ਗ੍ਰਿਫਤਾਰ ਕਰਨੇਗੇ ਜਿਹੜੇ ਇਦਾਂ ਦੀ ਵਾਰਦਾਤ ਤੋਂ ਉਹਨਾਂ ਨੂੰ ਕੀ ਮੈਸੇਜ ਲਾਣਾ ਚਾਹੁੰਦੇ ਮੈਸੇਜ ਕਲੀਅਰ ਹੈ ਜੀ ਹਰੇਕ ਬੰਦਾ ਸੋਚਦਾ ਵੀ ਅਸੀਂ ਇਹ ਜੋ ਵੀ ਮਾੜਾ ਕੰਮ ਕਰ ਲਿਆ ਵੀ ਅਸੀਂ ਬਚ ਜਾਾਂਗੇ ਕੋਈ ਨਾ ਕੋਈ ਕਲਿਊ ਹੁੰਦਾ ਉਹ ਸਾਨੂੰ ਪੁਲਿਸ ਨੂੰ ਮਿਲ ਹੀ ਜਾਂਦਾ ਤੋਂ ਸੋ ਮੇਰਾ ਤਾਂ ਇਹੀ ਆ ਬਰਖਾਸਤ ਵੀ ਸਾਰਿਆਂ ਨੂੰ ਵੀ ਇਹ ਜਿਹੇ ਕੰਮਾਂ ਤੋਂ ਗਰੀਜ ਕੀਤਾ ਜਾਵੇ ਕਮ ਸੇ ਕਮ ਕਿਸੇ ਦੀ ਜ਼ਿੰਦਗੀ ਨੂੰ ਨੁਕਸਾਨ ਨਾ ਪਹੁੰਚਾਇ। ਸਰ ਇਹ ਜਿਹੜੇ ਮੁੱਦੇ ਜਿਹੜੇ ਆ ਇਹਦੇ ਦੋਸਤ ਹੈ ਇਹਨਾਂ ਦੇ ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਹੈ ਜਾਂ ਕਿੱਦਾਂ ਦੇਖੀ ਕੰਮ ਕਰਦੇ? ਇੱਕ ਇਹਨਾਂ ਚੋਂ ਹੈ ਜੀ ਪ੍ਰਭਜੋਤ ਕਾਕਾ। ਉਹਦੇ ਤੇ ਚੋਰੀ ਜਾਂ ਲੁੱਟੋ ਦਾ ਇੱਕ ਪਹਿਲਾਂ ਐਫ ਆਈ ਆਰ ਦਰਜ ਹੈ। ਇਹ ਗਵਾਂਡੀ ਅਸ ਹੈ। ਗਵਾਂਡੀ ਨਹੀਂ ਕੋਸਕਾ 1.5 ਕਿਲੋਮੀਟਰ ਦੂਰ ਰਹਿੰਦਾ ਸੀਗਾ ਜੀ। ਉਹ ਪੋਸਟਮਾਰਟਮ ਹੋ ਗਿਆ ਸੀ ਇਹਦਾ? ਪੋਸਟਮਾਰਟਮ ਸਵੇਰੇ ਕਰਾਇਆ ਜਾਊਗਾ ਜੀ। ਅੱਜ ਐਫ ਆਈ ਆਰ ਦਰਜ ਹੋ ਚੁੱਕੀ ਐ ਸਵੇਰੇ ਪੋਸਟਮਾਰਟਮ ਕਰਾ ਕੇ। ਠੀਕ।